ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਸਾਵਣ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਇੱਕ ਦੁੱਧ ਦਾ ਗਿਲਾਸ ਤੇ 3 ਲੱਡੂ ਦਾ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ, ਤੁਹਾਡੇ ਸਾਰੀ ਹੀ ਜ਼ਿੰਦਗੀ ਦੇ ਦੁੱਖ ਦੂਰ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਨਾ ਇੱਕ ਗਰੀਬ ਬੰਦਾ ਰਹਿੰਦਾ ਸੀ। ਇਸ ਦੀ ਇੱਕ ਘਰਵਾਲੀ ਸੀ, ਇੱਕ ਇਸ ਦਾ ਪੁੱਤਰ ਸੀ। ਉਹ ਬਹੁਤ ਹੀ ਛੋਟਾ ਜਿਹਾ ਪਰਿਵਾਰ ਸੀ, ਪਰ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਵਾਲੇ ਲੋਕ ਸਨ। ਸਾਧ ਸੰਗਤ ਜੀ, ਇਹਨਾਂ ਦੇ ਕੋਲ ਕੰਮਕਾਰ ਕੋਈ ਖਾਸ ਨਹੀਂ ਸੀ। ਹਰ ਰੋਜ਼ ਕਮਾਉਂਦੇ ਤੇ ਹਰ ਰੋਜ਼ ਖਾਣ ਜੋਗਾ ਇੰਤਜ਼ਾਮ ਕਰ ਲੈਂਦੇ। ਦੋਵੇਂ ਹੀ ਮੀਆਂ ਬੀਬੀ ਬੜੀ ਹੀ ਮਿਹਨਤ ਕਰਦੇ ਸਨ। ਇਹ ਹਮੇਸ਼ਾ ਹੀ ਇਹਨਾਂ ਦਾ ਸੁਪਨਾ ਵੇਖਿਆ ਕਰਦੇ ਤਾਂ ਇਹੀ ਸੋਚਦੇ ਕਿ ਅਸੀਂ ਗਰੀਬੀ ਭਰੀ ਜ਼ਿੰਦਗੀ ਕੱਟ ਰਹੇ ਹਾਂ, ਪਰ ਸਾਡਾ ਪੁੱਤਰ ਇਸ ਗਰੀਬੀ ਭਰੀ ਜ਼ਿੰਦਗੀ ਦੇ ਵਿੱਚ ਨਹੀਂ ਰਹੇਗਾ। ਅਸੀਂ ਆਪਣੇ ਪੁੱਤਰ ਨੂੰ ਇੰਨੇ ਕੁ ਜੋਗਾ ਬਣਾ ਦਿਆਂਗੇ, ਉਸ ਨੂੰ ਇੰਨਾ ਕੁ ਕਾਬਿਲ ਕਰ ਦਿਆਂਗੇ, ਉਹ ਆਪਣੇ ਪੈਰਾਂ ਤੇ ਆਪ ਖੜ੍ਹਾ ਹੋਵੇਗਾ। ਸਮਾਂ ਬੀਤਦਾ ਗਿਆ। ਇਨਸਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਸੁਪਨੇ ਬਹੁਤ ਵੇਖਦਾ ਹੈ, ਪਰ ਹੋਣਾ ਉਹੀ ਹੁੰਦਾ ਹੈ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ। ਸਮਾਂ ਬੀਤਿਆ, ਉਸ ਇਨਸਾਨ ਨੂੰ ਕੋਈ ਐਸੀ ਬਿਮਾਰੀ ਲੱਗ ਗਈ ਕਿ ਉਹ ਬਿਮਾਰੀ ਉਸ ਬੰਦੇ ਨੂੰ ਇਸ ਜਹਾਨ ਤੋਂ ਹੀ ਲੈ ਗਈ। ਹੁਣ ਇਹ ਔਰਤ ਇਕੱਲੀ ਰਹਿ ਗਈ। ਬਹੁਤ ਦਿਨ ਤਾਂ ਇਸਦੇ ਆਂਢੀ ਗੁਆਂਢੀ, ਇਸਦੇ ਰਿਸ਼ਤੇਦਾਰ ਇਸਦੇ ਰੋਟੀ ਪਾਣੀ ਦਾ ਇੰਤਜ਼ਾਮ ਕਰਦੇ ਰਹੇ। ਬਾਅਦ ਵਿੱਚ ਖੁਦ ਸੋਚਿਆ ਕਿ ਇਸ ਤਰ੍ਹਾਂ ਜ਼ਿੰਦਗੀ ਨਹੀਂ ਚੱਲਣੀ। ਬਾਅਦ ਵਿੱਚ ਉਸਨੇ ਦੁਬਾਰਾ ਤੋਂ ਆਪਣੀ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਇਸ ਦਾ ਬੱਚਾ ਹੁਣ ਇਸਨੇ ਪੜ੍ਹਨ ਦੇ ਲਈ ਸਕੂਲ ਭੇਜਣਾ ਸ਼ੁਰੂ ਕਰ ਦਿੱਤਾ ਸੀ। ਉਹਨੇ ਕਮਾਈ ਆਪਣੀ ਕਰਨ ਦੇ ਲਈ ਜਿੱਥੇ ਕੁਝ ਕੁ ਘਰਾਂ ਦਾ ਕੰਮ ਕਰਦੀ ਸੀ, ਹੁਣ ਇਹ ਬਹੁਤ ਹੀ ਸਾਰੇ ਘਰਾਂ ਦੇ ਵਿੱਚ ਜਾ ਕੇ ਝਾੜੂ ਪੋਚਾ ਤੇ ਸਾਫ਼ ਸਫਾਈਆਂ ਕਰਦੀ ਤੇ ਹੋਰ ਛੋਟੇ-ਮੋਟੇ ਕੰਮਾਂ ਵਿੱਚ ਲੋਕਾਂ ਦੀ ਮਦਦ ਕਰਨ ਲੱਗੀ, ਤਾਂ ਕਿ ਉਸ ਬੱਚੇ ਨੂੰ, ਜਿਹਦੇ ਸਿਰ ਤੇ ਪਿਓ ਦਾ ਪਰਛਾਵਾਂ ਉੱਠ ਗਿਆ ਸੀ, ਉਸ ਨੂੰ ਕਦੇ ਕਿਸੇ ਕੋਈ ਕਿਸਮ ਦੀ ਪਰੇਸ਼ਾਨੀ ਨਾ ਹੋਵੇ। ਉਹ ਅਕਸਰ ਇਕੱਲੀ ਬੈਠੀ ਸੋਚਦੀ ਰਹਿੰਦੀ ਕਿ ਮੈਂ ਹੋਰ ਤਾਂ ਕੁਝ ਕਰ ਨਹੀਂ ਸਕਦੀ, ਪਰ ਬੱਚੇ ਨੂੰ ਪੜ੍ਹਾ ਤਾਂ ਸਕਦੀ ਹਾਂ। ਸਮਾਂ ਬੀਤਦਾ ਗਿਆ, ਬੱਚਾ ਪੜ੍ਹਾਈ ਦੇ ਵਿੱਚ ਬੜਾ ਹੁਸ਼ਿਆਰ ਸੀ। ਬੱਚਾ ਜਦੋਂ ਘਰ ਆ ਕੇ ਬੈਠਦਾ, ਆਪਣੀ ਮਾਂ ਦੇ ਹਾਲਾਤ ਵੇਖਦਾ, ਉਸ ਨੂੰ ਹਮੇਸ਼ਾ ਮਹਿਸੂਸ ਹੁੰਦਾ ਕਿ ਚਾਹੇ ਉਹ ਉਮਰ ਦੇ ਵਿੱਚ ਛੋਟਾ ਸੀ, ਪਰ ਉਸ ਨੂੰ ਪਤਾ ਸੀ ਕਿ ਮੇਰੀ ਮਾਂ ਕਿੰਨੀ ਜ਼ਿਆਦਾ ਮਿਹਨਤ ਕਰਦੀ ਹੈ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਸਾਧ ਸੰਗਤ ਜੀ ਇਹੋ ਜਿਹੇ ਬੱਚੇ ਬਹੁਤ ਘੱਟ ਹਨ, ਪਰ ਉਹਨਾਂ ਵੇਲਿਆਂ ਦੇ ਵਿੱਚ ਬੱਚੇ ਇੱਦਾਂ ਦੇ ਸਨ। ਉਹਨਾਂ ਨੂੰ ਕਦਰਾਂ ਕੀਮਤਾਂ ਦਾ ਵੱਧ ਪਤਾ ਹੋਇਆ ਕਰਦਾ ਸੀ। ਸਮੇਂ ਦਾ ਐਸਾ ਪਹੀਆ ਘੁੰਮਿਆ ਕਿ ਪਰਮਾਤਮਾ ਨੇ ਇਸ ਬੱਚੇ ਨੂੰ ਹੋਰ ਡੂੰਘੀ ਪ੍ਰੀਖਿਆ ਦੇ ਵਿੱਚ ਪਾ ਦਿੱਤਾ।
ਇਸ ਦੀ ਮਹਿਜ਼ ਉਮਰ 10-12 ਸਾਲ ਸੀ ਤੇ ਜਦੋਂ ਇਸ ਦੀ ਮਾਂ ਨੂੰ ਵੀ ਇੱਕ ਹੋਰ ਭਿਆਨਕ ਬਿਮਾਰੀ ਲੱਗ ਗਈ, ਇਸ ਜਹਾਨ ਤੋਂ ਲੈ ਗਈ। ਜਦੋਂ ਇਹ ਬਹੁਤ ਹੀ ਸ਼ਦੀਦ ਬਿਮਾਰ ਸੀ, ਇਸ ਨੂੰ ਇਹ ਪਤਾ ਲੱਗ ਗਿਆ ਕਿ ਹੁਣ ਮੇਰਾ ਅੰਤ ਬਹੁਤ ਨੇੜੇ ਹੈ। ਇਸ ਨੇ ਆਪਣੇ ਪੁੱਤਰ ਨੂੰ ਕੁਝ ਨਸੀਹਤਾਂ ਦਿੱਤੀਆਂ ਤੇ ਕੁਝ ਗੱਲਾਂ ਸਮਝਾਈਆਂ। ਇਹ ਕਿਹਾ ਕਿ ਪੁੱਤਰ, ਤੇਰੇ ਪਿਓ ਨੇ ਹਮੇਸ਼ਾ ਤੇਰੇ ਬਾਰੇ ਚੰਗੇ ਸੁਪਨੇ ਸੋਚੇ ਸਨ, ਉਹਨਾਂ ਸੁਪਨਿਆਂ ਦਾ ਖਿਆਲ ਰੱਖੀਂ। ਦੂਸਰੀ ਗੱਲ, ਕਦੇ ਵੀ ਕਿਸੇ ਤੋਂ ਮੰਗ ਕੇ ਨਹੀਂ ਖਾਣਾ। ਮੈਨੂੰ ਪਤਾ ਹੈ ਮੈਂ ਤੈਨੂੰ ਅੱਧ ਵਿਚਾਲੇ ਇੱਕ ਡੂੰਘੇ ਦਰਿਆ ਵਿੱਚ ਛੱਡ ਕੇ ਚੱਲੀ ਹਾਂ, ਪਰ ਮੈਨੂੰ ਭਰੋਸਾ ਹੈ ਕਿ ਤੂੰ ਇਸ ਦਰਿਆ ਨੂੰ ਆਪਣੀ ਮਿਹਨਤ ਦੇ ਸਦਕਾ ਪਾਰ ਕਰ ਲਵੇਂਗਾ। ਮੈਨੂੰ ਪਤਾ ਹੈ ਮੇਰੇ ਜਾਣ ਤੋਂ ਬਾਅਦ ਤੇਰੇ ਕਮਾਉਣ ਦੀ, ਖਾਣ ਦੀ ਜ਼ਿੰਮੇਵਾਰੀ ਵੀ ਪੈ ਜਾਣੀ ਹੈ, ਪਰ ਆਪਣੀ ਪੜ੍ਹਾਈ ਨਾ ਛੱਡੀਂ। ਪੁੱਤਰ, ਜੋ ਮਰਜ਼ੀ ਹੋਵੇ, ਜਿਵੇਂ ਮਰਜ਼ੀ ਕਰੀਂ, ਕਿਸੇ ਤੋਂ ਮੰਗਣਾ ਨਹੀਂ ਤੇ ਪੜ੍ਹਾਈ ਜਾਰੀ ਰੱਖਣੀ ਹੈ। ਸਮਾਂ ਬੀਤਿਆ ਤੇ ਮਾਂ ਦੀ ਮੌਤ ਹੋ ਗਈ। ਉਹ ਬੱਚਾ ਇਕੱਲਾ ਹੀ ਇਸ ਦੁਨੀਆ ਦੇ ਵਿੱਚ ਰਹਿ ਗਿਆ। ਚੰਦ ਦਿਨ ਤਾਂ ਉਸਦੇ ਰਿਸ਼ਤੇਦਾਰਾਂ ਨੇ ਉਸਦੀ ਰੋਟੀ ਪਾਣੀ ਦਾ ਖਿਆਲ ਰੱਖਿਆ, ਪਰ ਹੁਣ ਰਿਸ਼ਤੇਦਾਰ ਹਮੇਸ਼ਾ ਤਾਂ ਉੱਥੇ ਬੈਠੇ ਨਹੀਂ ਸਨ ਰਹਿ ਸਕਦੇ। ਇਸਨੇ ਇੱਕ ਗੱਲ ਪੱਕੀ ਮਨ ਦੇ ਵਿੱਚ ਧਿਆਈ ਹੋਈ ਸੀ, ਮੈਂ ਕਦੇ ਕਿਸੇ ਤੋਂ ਮੰਗ ਕੇ ਨਹੀਂ ਖਾਣਾ। ਇਸਨੇ ਆਪਣੇ ਆਪ ਨੂੰ ਉਸ ਮੁਤਾਬਿਕ ਹੀ ਢਾਲ ਲਿਆ। ਹੁਣ ਸਮਝ ਸੀ ਕਿ ਸਿਰ ਦੇ ਉੱਤੇ ਪਿਓ ਦਾ ਸਾਇਆ ਨਹੀਂ। ਮਾਂ ਪਹਿਲਾਂ ਇਹ ਆਪਣੇ ਨਗਰ ਦਾ ਜਿਹੜਾ ਇਹਦਾ ਪਾਠਸ਼ਾਲਾ ਸੀ, ਉੱਥੇ ਜਾ ਕੇ ਪੜ੍ਹਾਈ ਕਰਦਾ ਸੀ। ਬਾਅਦ ਵਿੱਚ ਕਿਸੇ ਨਾ ਕਿਸੇ ਥਾਂ ਤੇ ਕੋਈ ਕੰਮ ਕਰ ਲੈਂਦਾ, ਕਦੇ ਕਿਸੇ ਦੁਕਾਨ ਤੇ, ਕਦੇ ਕਿਸੇ ਦੁਕਾਨ ਤੇ। ਸਰਦੀ ਦੇ ਦਿਨਾਂ ਵਿੱਚ ਇੱਕ ਚਾਹ ਦੀ ਦੁਕਾਨ ਦੇ ਨਾਲ ਇਸ ਦਾ ਗੁਜ਼ਾਰ ਬਸਰ ਹੋਣ ਲੱਗਾ। ਉਹ ਚੱਲਦਾ ਰਿਹਾ। ਜੋ ਫੀਸ ਮਾਸਟਰ ਸੀ ਇਸ ਤੋਂ ਲੈਂਦਾ ਸੀ, ਉਹ ਬਾਕੀ ਜਵਾਕਾਂ ਤੋਂ ਕਾਫੀ ਘੱਟ ਲੈਂਦਾ ਸੀ, ਪਰ ਫਿਰ ਵੀ ਉਸਨੇ ਆਪਣੇ ਬੱਚੇ ਪਾਲਣੇ ਸਨ। ਉਹ ਫੀਸ ਜੋਗਾ, ਆਪਣੇ ਖਾਣ ਪੀਣ ਜੋਗਾ ਜਿਹੜਾ ਸੀ ਉਹਦਾ ਪ੍ਰਬੰਧ ਇਸ ਚਾਹ ਦੀ ਦੁਕਾਨ ਤੋਂ ਕਰ ਲੈਂਦਾ, ਉੱਥੇ ਮਦਦ ਕਰਕੇ ਕਮਾ ਲੈਂਦਾ। ਪਰ ਜਿਵੇਂ ਹੀ ਗਰਮੀ ਦੇ ਦਿਨ ਆਏ, ਗਰਮੀ ਤੇਜ਼ ਹੋਈ ਤਾਂ ਉਹ ਦੁਕਾਨ ਦਾ ਜਿਹੜਾ ਕੰਮ ਸੀ ਉਹ ਬੰਦ ਹੋ ਗਿਆ, ਬਹੁਤ ਜ਼ਿਆਦਾ ਘੱਟ ਗਿਆ। ਉਸ ਦੁਕਾਨਦਾਰ ਨੇ ਕਹਿ ਦਿੱਤਾ ਕਿ ਪੁੱਤਰ, ਹੁਣ ਤੈਨੂੰ ਉਦੋਂ ਤੱਕ ਆਉਣ ਦੀ ਲੋੜ ਨਹੀਂ ਜਦੋਂ ਤੱਕ ਮੈਂ ਤੈਨੂੰ ਨਹੀਂ ਕਹਿੰਦਾ। ਮੈਂ ਤੇਰੇ ਹਾਲਾਤ ਸਮਝ ਸਕਦਾ ਹਾਂ, ਪਰ ਹੁਣ ਤਾਂ ਗਾਹਕ ਹੀ ਬੜੇ ਘੱਟ ਆਉਂਦੇ ਹਨ। ਇਸ ਲਈ ਉਸ ਨੂੰ ਬਹੁਤ ਦੁੱਖ ਮਹਿਸੂਸ ਹੋਇਆ ਕਿ ਹੁਣ ਮੈਂ ਕਿਹੜੇ ਪਾਸੇ ਜਾਵਾਂ। ਇਸ ਦੁਕਾਨ ਦੇ ਸਿਰ ਤੋਂ ਤਾਂ ਮੈਂ ਆਪਣੇ ਕਾਫੀ ਸੁਪਨੇ ਵੇਖੇ ਹੋਏ ਸਨ। ਇਹ ਸੋਚਿਆ ਸੀ ਮੇਰੀ ਪੜ੍ਹਾਈ ਇਸ ਦੁਕਾਨ ਤੇ ਰਹਿ ਕੇ ਹੀ ਪੂਰੀ ਹੋ ਜਾਣੀ ਹੈ। ਬੜਾ ਹੀ ਦੁਖੀ ਹੋਇਆ ਤੇ ਇੱਕ ਦਿਨ ਸੋਚਦਾ ਹੈ, ਮੈਂ ਆਪਣੇ ਗੁਆਂਢ ਤੋਂ ਰੋਟੀ ਮੰਗ ਕੇ ਖਾ ਲੈਂਦਾ ਹਾਂ। ਪਰ ਫਿਰ ਸੋਚਦਾ ਨਹੀਂ, ਇਹ ਆਦਤ ਬਣ ਜਾਵੇਗੀ। ਜੇ ਇੱਕ ਵਾਰ ਆਦਤ ਬਣ ਗਈ ਫਿਰ ਉਹ ਬਦਲਣੀ ਔਖੀ ਹੋ ਜਾਵੇਗੀ। ਮਾਂ ਤਾਂ ਮੈਨੂੰ ਨਸੀਹਤ ਕਰਕੇ ਗਈ ਹੈ, ਕਿਸੇ ਤੋਂ ਮੰਗ ਕੇ ਨਹੀਂ ਖਾਣਾ, ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਣੇ। ਫਿਰ ਸੋਚਦਾ ਹੈ, ਮਾਂ ਇਹ ਵੀ ਤਾਂ ਦੱਸ ਕੇ ਗਈ ਸੀ ਕਿ ਜੇ ਕਿਸੇ ਦੀ ਮਦਦ ਕਰਨੀ ਹੋਵੇ ਤਾਂ ਮਦਦ ਲੈਣੀ ਵੀ ਪਵੇ। ਕਿਸੇ ਨੂੰ ਵੀ ਸ਼ਬਦਾਂ ਦੇ ਵਿੱਚ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਭਾਈ ਮੈਨੂੰ ਮਦਦ ਦੀ ਜ਼ਰੂਰਤ ਹੈ।
ਇੱਕ ਰੁੱਖ ਦੇ ਕੋਲ ਬੈਠਾ ਹੋਇਆ ਪਿੰਡ ਦੇ ਬਾਹਰਲੇ ਪਾਸੇ ਨੂੰ ਇੱਕ ਘਰ ਵੱਲ ਨਜ਼ਰ ਪੈਂਦੀ ਹੈ। ਉਹ ਘਰ ਪਿੰਡ ਦੇ ਸਭ ਤੋਂ ਅਮੀਰ ਇਨਸਾਨ ਦਾ ਸੀ। ਹਾਲਾਂਕਿ ਉਹ ਇਸ ਜਹਾਨ ਦੇ ਵਿੱਚ ਨਹੀਂ ਸੀ, ਉਸ ਦੀ ਘਰਵਾਲੀ ਤੇ ਬੱਚਾ ਸੀ। ਉਸ ਦੀ ਉਮਰ ਵੀ ਤਕਰੀਬਨ ਇਹਦੇ ਹੀ ਜਿੰਨੀ ਸੀ। ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਾਉਂਦਾ ਹੈ। ਪਹਿਲਾਂ ਤਾਂ ਮਨ ਵਿੱਚ ਸੋਚਦਾ ਕੁਝ ਖਾਣ ਲਈ ਮੰਗ ਲਵਾਂ, ਪਰ ਜਦੋਂ ਉਹ ਔਰਤ ਦਰਵਾਜ਼ਾ ਖੋਲ੍ਹਦੀ ਹੈ, ਉਸ ਨੂੰ ਕਹਿੰਦਾ ਕਿ ਮੈਨੂੰ ਬੜੀ ਤੇਜ਼ ਪਿਆਸ ਲੱਗੀ ਹੈ, ਜੇ ਸੰਭਵ ਹੈ ਤਾਂ ਮੈਂ ਪਾਣੀ ਪੀ ਸਕਦਾ ਹਾਂ। ਉਹ ਕਹਿੰਦੀ, ਬਿਲਕੁਲ, ਕੋਈ ਗੱਲ ਨਹੀਂ। ਉਸਨੇ ਬੱਚੇ ਨੂੰ ਬੈਠਣ ਦਾ ਇਸ਼ਾਰਾ ਕੀਤਾ ਤੇ ਗਰਮੀਆਂ ਦੇ ਦਿਨ ਸਨ, ਇਸ ਕਰਕੇ ਉਸ ਨੂੰ ਛਾਂ ਦੇ ਵੱਲ ਬਿਠਾ ਲਿਆ। ਬਾਅਦ ਵਿੱਚ ਉਹਦੇ ਲਈ ਪਾਣੀ ਲੈ ਕੇ ਆਈ, ਗਰਮ ਦੁੱਧ ਤੇ ਖਾਣ ਲਈ ਕੁਝ ਚੀਜ਼ਾਂ ਉਸ ਨੂੰ ਸੌਂਪ ਦਿੱਤੀਆਂ। ਇਹ ਚੀਜ਼ਾਂ ਸਨ 3 ਲੱਡੂ। ਉਸ ਬੱਚੇ ਨੇ ਪਹਿਲਾਂ ਤਾਂ ਨਾਂਹ ਨੁੱਕਰ ਕੀਤੀ ਕਿ ਨਹੀਂ, ਮੈਂ ਸਿਰਫ ਪਾਣੀ ਹੀ ਪੀਣਾ ਹੈ, ਪਰ ਭੁੱਖ ਲੱਗੀ ਸੀ। ਉਸ ਔਰਤ ਨੇ ਕਿਹਾ, ਨਹੀਂ ਮੇਰਾ ਬੇਟਾ, ਤੇਰੇ ਜਿੰਨਾ ਹੀ ਮੇਰਾ ਬੱਚਾ ਹੈ, ਮੈਂ ਸਮਝ ਸਕਦੀ ਹਾਂ ਪੁੱਤਰ। ਕਿ ਨਹੀਂ ਪੁੱਤਰ, ਮੈਨੂੰ ਤਾਂ ਚਿਹਰੇ ਪੜ੍ਹਨੇ ਆਉਂਦੇ ਹਨ, ਮੈਂ ਤੇਰੀਆਂ ਅੱਖਾਂ ਵਿੱਚ ਸਾਫ਼ ਵੇਖ ਸਕਦੀ ਹਾਂ ਤੈਨੂੰ ਭੁੱਖ ਲੱਗੀ ਹੈ। ਇਸਨੇ 3 ਲੱਡੂ ਖਾਧੇ ਤੇ ਉੱਤੋਂ ਦੁੱਧ ਪੀਤਾ। ਉਸ ਮਾਤਾ ਦਾ ਸ਼ੁਕਰੀਆ ਅਦਾ ਕੀਤਾ, ਭਾਵ ਕਿ ਧੰਨਵਾਦ ਕੀਤਾ। ਕਹਿਣ ਲੱਗਾ, ਮਾਤਾ ਜੀ, ਮੈਂ ਮਾਫੀ ਚਾਹੁੰਦਾ ਹਾਂ, ਮੇਰੇ ਕੋਲ ਦੇਣ ਲਈ ਤੁਹਾਨੂੰ ਕੁਝ ਨਹੀਂ। ਮੇਰੀ ਮਾਂ ਨੇ ਮੈਨੂੰ ਕਿਹਾ ਸੀ ਕਿਸੇ ਤੋਂ ਮੁਫਤ ਕੁਝ ਵੀ ਚੀਜ਼ ਲੈ ਕੇ ਨਹੀਂ ਖਾਣੀ। ਮੈਨੂੰ ਦੱਸੋ ਹੁਣ ਮੈਂ ਤੁਹਾਡਾ ਕਿਹੜਾ ਕੰਮ ਕਰ ਸਕਦਾ ਹਾਂ, ਕਿਹੜਾ ਕੰਮ ਕਰਨ ਦੇ ਵਿੱਚ ਤੁਹਾਡੀ ਮਦਦ ਕਰ ਸਕਦਾ ਹਾਂ? ਉਸ ਮਾਤਾ ਨੇ ਕਿਹਾ, ਨਹੀਂ ਭਾਈ, ਤੂੰ ਮੈਨੂੰ ਮਾਂ ਵੀ ਕਹਿ ਸਕਦਾ ਹੈ, ਮੈਂ ਵੀ ਤੇਰੀ ਮਾਵਾਂ ਵਰਗੀ ਹਾਂ, ਮੈਨੂੰ ਤੇਰੇ ਹਾਲਾਤ ਪਤਾ ਹਨ, ਮੈਂ ਤੇਰੇ ਤੋਂ ਕਿਉਂ ਕੁਝ ਕੰਮ ਕਰਵਾਵਾਂਗੀ, ਮੈਂ ਤੇਰੀ ਮਦਦ ਕਰਨੀ ਚਾਹੀ ਕਰ ਦਿੱਤੀ। ਪਰ ਇਹ ਖਹਿੜੇ ਪੈ ਗਿਆ, ਕਹਿਣ ਲੱਗਾ, ਨਹੀਂ, ਮੈਂ ਇਸ ਤਰੀਕੇ ਨਾਲ ਇੱਥੋਂ ਨਹੀਂ ਜਾਵਾਂਗਾ। ਉਸ ਔਰਤ ਨੇ ਕਿਹਾ, ਫਿਰ ਪੁੱਤਰ ਇੱਕ ਗੱਲ ਮੇਰੀ ਪੱਲੇ ਬੰਨ੍ਹ ਲੈ, ਅੱਜ ਮੈਂ ਤੇਰੀ ਮਦਦ ਕੀਤੀ, ਇਹਦੇ ਬਦਲੇ ਵਿੱਚ ਤੂੰ ਅੱਗੇ ਕਿਸੇ ਦੀ ਮਦਦ ਕਰ ਦੇਵੀਂ, ਬਸ ਮੈਂ ਸਮਝਾਂਗੀ ਜੋ ਤੂੰ ਮੈਂ ਅੱਜ ਤੈਨੂੰ ਖਾਣ ਲਈ ਦਿੱਤਾ ਹੈ ਉਹਦਾ ਤੂੰ ਮੁੱਲ ਉਤਾਰ ਦਿੱਤਾ ਹੈ। ਉਹ ਗੱਲ ਇਸਨੇ ਪੱਲੇ ਬੰਨ੍ਹ ਲਈ। ਕੁਝ ਦਿਨਾਂ ਬਾਅਦ ਇਹ ਆਪਣੇ ਬੱਚੇ ਦੀ ਵੀ, ਜਿੱਥੇ ਉਹ ਉਸ ਨੂੰ ਪੈਸਾ ਟਕਾ ਮਾਸਟਰ ਨੂੰ ਦਿੰਦੀ ਸੀ, ਮਹੀਨਾ ਭਰ ਫੀਸ ਉਹਦੀ ਵੀ ਦੇਣ ਲੱਗੀ। ਉਹਦੇ ਵੀ ਇੱਕ ਬੱਚਾ ਦਿਖਿਆ। ਮਾਸਟਰ ਤੋਂ ਪੁੱਛਿਆ, ਇਹਦੇ ਪੈਸੇ ਕੌਣ ਦਿੰਦਾ ਹੈ? ਉਸਨੇ ਸਾਰੀ ਕਹਾਣੀ ਦੱਸ ਦਿੱਤੀ ਕਿ ਇਸ ਔਰਤ ਨੇ ਕਿਹਾ ਕਿ ਅੱਗੇ ਤੋਂ ਇਸ ਬੱਚੇ ਦੀ ਕੋਈ ਵੀ ਫੀਸ ਤੁਸੀਂ ਨਹੀਂ ਲੈਣੀ, ਮੈਂ ਦਿਆ ਕਰਾਂਗੀ। ਜਿੱਥੇ ਤੱਕ ਤੁਸੀਂ ਪੜ੍ਹਾਈ ਕਰਵਾਉਣੀ ਹੈ, ਓਨੀਆਂ ਜਮਾਤਾਂ ਦੀ ਫੀਸ ਇਹਦੀ ਮੈਂ ਅਦਾ ਕਰਾਂਗੀ। ਇਹਨੂੰ ਜੋ ਮਰਜ਼ੀ ਬਹਾਨਾ ਲਾ ਦਿਓ, ਇਹਨੂੰ ਨਾ ਪਤਾ ਲੱਗੇ ਕਿ ਇਹਦੀ ਫੀਸ ਮੈਂ ਉਤਾਰਦੀ ਹਾਂ, ਨਹੀਂ ਤਾਂ ਹੋ ਸਕਦਾ ਹੈ ਸਕੂਲ ਵੀ ਛੱਡ ਦੇਵੇਗਾ। ਮੈਨੂੰ ਪਤਾ ਹੈ ਇਸ ਦਾ ਹਿਸਾਬ ਕਿਤਾਬ। ਮਾਸਟਰ ਨੇ ਕਿਹਾ, ਜੀ ਠੀਕ ਹੈ। ਅਗਲੇ ਦਿਨ ਤੋਂ ਮਾਸਟਰ ਨੇ ਉਸ ਨੂੰ ਕਿਹਾ ਕਿ ਤੇਰੇ ਪੜ੍ਹਾਈ ਵਿੱਚ ਨੰਬਰ ਬੜੇ ਵਧੀਆ ਆਉਂਦੇ ਹਨ, ਤੂੰ ਮੇਰੀ ਕਲਾਸ ਦਾ ਸਭ ਤੋਂ ਮਿਹਨਤੀ ਤੇ ਹੋਣਹਾਰ ਬੱਚਾ ਹੈ, ਇਸ ਕਰਕੇ ਮੈਂ ਫੈਸਲਾ ਕੀਤਾ ਤੇਰੇ ਤੋਂ ਮੈਂ ਕੋਈ ਪੈਸਾ ਨਹੀਂ ਲਵਾਂਗਾ, ਪਰ ਉਦੋਂ ਤੱਕ ਜਦੋਂ ਤੱਕ ਤੂੰ ਹੋਣਹਾਰ ਵਿਦਿਆਰਥੀ ਰਹੇਂਗਾ। ਜਦੋਂ ਤੱਕ ਤੇਰੇ ਨੰਬਰ ਘਟਣੇ ਸ਼ੁਰੂ ਹੋ ਗਏ ਤੇ ਮੈਂ ਦੁਬਾਰਾ ਤੇਰੇ ਕੋਲ ਫੀਸ ਲੈਣੀ ਸ਼ੁਰੂ ਕਰ ਦੇਣੀ ਹੈ।
ਹੁਣ ਉਹ ਬੱਚਾ ਬੜਾ ਖੁਸ਼ ਹੋਇਆ। ਉਸ ਨੂੰ ਇਸ ਤਰ੍ਹਾਂ ਜਾਪਿਆ ਜਿਵੇਂ ਮੈਂ ਆਪਣੀ ਜ਼ਿੰਦਗੀ ਵਿੱਚ ਕੁਝ ਨਾ ਕੁਝ ਕਰ ਲਿਆ ਹੋਵੇ। ਆਪਣੀ ਮਿਹਨਤ ਦੇ ਸਦਕਾ ਮੈਂ ਨੰਬਰ ਲੈ ਕੇ ਆਇਆ ਹਾਂ ਤੇ ਮੇਰੀ ਫੀਸ ਮਾਫ਼ ਹੋ ਗਈ ਹੈ। 12 ਜਮਾਤਾਂ ਦਾ ਉਹ ਸਕੂਲ ਸੀ। ਤਨਦੇਹੀ ਨਾਲ ਬੱਚਾ ਪੜ੍ਹਿਆ। ਬਾਅਦ ਵਿੱਚ ਉਸਨੇ ਇੱਕ ਨੇੜਲੇ ਸ਼ਹਿਰ ਜਾ ਕੇ ਉਚੇਰੀ ਵਿੱਦਿਆ ਦੇ ਲਈ ਦਾਖਲਾ ਲੈ ਲਿਆ। ਉੱਥੇ ਜਾ ਕੇ ਪੜ੍ਹਾਈ ਕਰਨ ਲੱਗਾ। ਪਿੰਡ ਵਾਲਿਆਂ ਨਾਲੋਂ ਇਸ ਦੇ ਰਸਤੇ ਅਲੱਗ ਹੋ ਗਏ। ਦਿਨ ਵੇਲੇ ਉੱਥੇ ਵਿਦਿਆਲੇ ਵਿੱਚ ਜਾ ਕੇ ਪੜ੍ਹਦਾ, ਸ਼ਾਮ ਵੇਲੇ ਕੰਮਕਾਰ ਕਰਿਆ ਕਰਦਾ। ਉੱਥੇ ਦੀਆਂ ਫੀਸਾਂ ਵੀ ਉਹਨਾਂ ਨੇ ਤਾਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਜਿੱਥੇ ਰਹਿੰਦਾ ਸੀ, ਰਹਿਣ ਸਹਿਣ ਦਾ ਜਿਹੜਾ ਕਿਰਾਇਆ ਸੀ ਉਹ ਵੀ ਅਦਾ ਕਰਨਾ ਹੁੰਦਾ ਸੀ। ਜ਼ਿੰਦਗੀ ਇਸ ਦੀ ਠੀਕ ਠਾਕ ਤਰੀਕੇ ਨਾਲ ਚੱਲ ਰਹੀ ਸੀ, ਕਿਉਂਕਿ ਸ਼ਹਿਰ ਦੇ ਵਿੱਚ ਪਿੰਡਾਂ ਨਾਲੋਂ ਵੱਧ ਪੈਸੇ ਬਣ ਜਾਂਦੇ ਸਨ। ਇਸ ਕਰਕੇ ਇੱਕੋ ਦਿੱਕਤ ਸੀ ਇਹਨੂੰ, ਇਸ ਦੀ ਕਈ ਵਾਰੀ ਨੀਂਦ ਨਹੀਂ ਸੀ ਪੂਰੀ ਹੁੰਦੀ। ਸਮਾਂ ਬੀਤਦਾ ਗਿਆ, ਸਮੇਂ ਦਾ ਪਹੀਆ ਆਪਣੀ ਰਫ਼ਤਾਰ ਤੇ ਚੱਲਦਾ ਰਿਹਾ। ਇਹ ਜਿਹੜੀ ਔਰਤ ਸੀ ਜਿਸਨੇ ਇਸ ਦੀ ਫੀਸ ਭਰਨ ਵਿੱਚ ਮਦਦ ਕੀਤੀ ਸੀ, ਇਸ ਦਾ ਘਰ ਵਾਲਾ ਪਿੰਡ ਦਾ ਸਭ ਤੋਂ ਵੱਡਾ ਸ਼ਾਹੂਕਾਰ ਹੁੰਦਾ ਸੀ। ਪਰ ਹੁਣ ਇਹਨਾਂ ਦੇ ਕੋਲ ਕਮਾਈ ਦੇ ਲਈ ਕੋਈ ਬਹੁਤੇ ਸਾਧਨ ਨਹੀਂ ਸਨ। ਸਿਆਣੇ ਆਖਦੇ ਹਨ ਕਿ ਵਿਹਲੇ ਬੈਠਿਆਂ ਤਾਂ ਖੂਹ ਵੀ ਖਾਲੀ ਹੋ ਜਾਂਦੇ ਹਨ। ਬੰਦੇ ਕੋਲ ਭਾਵੇਂ ਜਿੰਨੀ ਮਰਜ਼ੀ ਜਮ੍ਹਾਂ ਪੂੰਜੀ ਹੋਵੇ, ਕੋਈ ਨਾ ਕੋਈ ਕੰਮਕਾਰ ਕੋਈ ਨਾ ਕੋਈ ਬੰਦੇ ਨੂੰ ਹਰ ਵੇਲੇ ਕਰਦੇ ਹੀ ਰਹਿਣਾ ਚਾਹੀਦਾ ਹੈ, ਜਿਸ ਦੇ ਨਾਲ ਉਸ ਦਾ ਘਰ-ਬਾਰ ਚੱਲਦਾ ਰਹੇ। ਹੁਣ ਆਪਣੇ ਹੀ ਘਰ ਦੇ ਖਜ਼ਾਨੇ ਉਹਨਾਂ ਨੂੰ ਬੋਝ ਲੱਗਣ ਲੱਗੇ ਤੇ ਜੇ ਤੁਹਾਡੇ ਕੋਲ ਪੁਸ਼ਤਾਂ ਦੀ ਪੁਸ਼ਤੈਨੀ ਜ਼ਮੀਨ ਜਾਇਦਾਦ ਹੈ ਤਾਂ ਮਿਹਨਤ ਵੀ ਕਰਨੀ ਹੀ ਪੈਣੀ ਹੈ। ਪਰ ਉਸ ਔਰਤ ਦਾ ਇੱਕ ਬੇਟਾ ਸੀ, ਉਹ ਵੀ ਆਪਣੀ ਪੜ੍ਹਾਈ ਵਿੱਚ ਮਸ਼ਰੂਫ ਸੀ ਤੇ ਇਸੇ ਹੀ ਕੰਮਕਾਰ ਵਿੱਚ ਕੋਈ ਵੀ ਨਹੀਂ ਸੀ ਕਰਦਾ। ਸੋ ਇਸ ਕਰਕੇ ਇਹਨਾਂ ਨੇ ਪਹਿਲਾਂ ਵਾਲੇ ਦਿਨ ਨਹੀਂ ਸਨ ਰਹੇ। ਇਹਨਾਂ ਤੇ ਉਹ ਅਮੀਰੀ ਹੁਣ ਨਹੀਂ ਰਹੀ ਸੀ, ਪਰ ਗੁਜ਼ਰ ਬਸਰ ਇਹਨਾਂ ਦਾ ਠੀਕ ਠਾਕ ਹੋ ਰਿਹਾ ਸੀ। ਸਮੇਂ ਦੇ ਪਹੀਏ ਨੇ ਰਫ਼ਤਾਰ ਇਸ ਤਰੀਕੇ ਨਾਲ ਫੜੀ ਕਿ ਇਹਨਾਂ ਉੱਤੇ ਅਚਾਨਕ ਬਿਮਾਰੀ ਆ ਪਈ। ਉਸ ਔਰਤ ਨੂੰ ਕੋਈ ਲਾ ਇਲਾਜ ਬਿਮਾਰੀ ਹੋ ਗਈ। ਬਹੁਤ ਸਾਰੀਆਂ ਥਾਵਾਂ ਤੇ ਇਲਾਜ ਕਰਵਾਇਆ, ਵੈਦਾਂ ਹਕੀਮਾਂ ਦੇ ਕੋਲ, ਅੰਗਰੇਜ਼ੀ ਦਵਾਈਆਂ ਤੇ ਹੋਰ ਪਤਾ ਨਹੀਂ ਕੀ ਕੁਝ, ਪਰ ਕਿਸੇ ਵੀ ਪਾਸਿਓਂ ਫਰਕ ਨਾ ਪਿਆ। ਇਹਨਾਂ ਦੇ ਨੇੜੇ ਤੇੜੇ ਦਾ ਕੋਈ ਪਿੰਡ ਨਾ ਛੱਡਿਆ, ਕੋਈ ਵੈਦ ਹਕੀਮ ਨਾ ਛੱਡਿਆ, ਪਰ ਹਰ ਇੱਕ ਨੇ ਪੈਸੇ ਇਕੱਠੇ ਕਰਕੇ ਬਾਅਦ ਵਿੱਚ ਜਵਾਬ ਦੇ ਦਿੱਤਾ ਕਿ ਨਹੀਂ ਭਾਈ, ਤੁਸੀਂ ਨਹੀਂ ਬਚ ਸਕਦੇ, ਤੁਹਾਡੇ ਕੋਲ ਗਿਣਤੀ ਮਿਣਤੀ ਦੇ ਮਹੀਨੇ ਹਨ। ਇਸ ਦਾ ਜਿਹੜਾ ਪੁੱਤਰ ਸੀ ਉਹ ਵੀ ਸਿਰੜੀ ਤੇ ਮਿਹਨਤੀ ਸੀ। ਉਹ ਨਹੀਂ ਸੀ ਚਾਹੁੰਦਾ ਕਿਸੇ ਹਾਲਾਤ 'ਚ ਆਪਣੀ ਮਾਂ ਤੋਂ ਦੂਰ ਹੋਣਾ। ਉਹਨੇ ਆਪਣੀ ਮਾਂ ਨੂੰ ਕਿਹਾ, ਮਾਂ, ਇਹ ਜੋ ਕੁਝ ਵੀ ਪਿਓ ਨੇ ਜੋੜਿਆ ਹੈ ਕਾਹਦੇ ਲਈ ਜੋੜਿਆ ਹੈ? ਆਪਣੇ ਲਈ ਹੀ ਤਾਂ ਜੋੜਿਆ ਹੈ। ਮੈਂ ਤੇਰਾ ਸ਼ਹਿਰ ਦੇ ਵਿੱਚ ਚੰਗੇ ਹਸਪਤਾਲ ਤੋਂ ਇਲਾਜ ਕਰਵਾ ਦਿੰਦਾ ਹਾਂ।
ਮਾਂ ਨੇ ਮਨਾ ਕਰ ਦਿੱਤਾ, ਪਰ ਬੱਚੇ ਨੇ ਆਪਣੀ ਜ਼ਿੱਦ ਪੁਗਾਈ। ਇਹ ਕਿਹਾ, ਕੋਈ ਗੱਲ ਨਹੀਂ, ਸਾਰਾ ਕੁਝ ਸਾਡੇ ਆਪਣੇ ਲਈ ਹੈ। ਸ਼ਹਿਰ ਦੇ ਵਿੱਚ ਜਾ ਕੇ ਚੰਗੇ ਹਸਪਤਾਲ 'ਚ ਦਾਖਲ ਕਰਵਾਇਆ। ਉੱਥੇ ਲਗਾਤਾਰ ਇਸ ਦਾ ਇਲਾਜ ਹੋਣਾ ਸ਼ੁਰੂ ਹੋ ਗਿਆ। ਉੱਥੋਂ ਦੇ ਜਿਹੜੇ ਡਾਕਟਰ ਸਨ ਬੜੇ ਹੀ ਚੰਗੇ ਸਨ, ਉਹਨਾਂ ਦਾ ਸੁਭਾਅ ਨਰਮ ਸੀ। ਜਿਹੜਾ ਡਾਕਟਰ ਸੀ ਇਸ ਔਰਤ ਦਾ ਇਲਾਜ ਕਰ ਰਿਹਾ ਸੀ, ਉਹ ਵੀ ਬੜੇ ਚੰਗੇ ਨੇਕ ਕਰਮ ਸੁਭਾਅ ਦਾ ਬੱਚਾ ਸੀ। ਉਸਨੇ ਜਦੋਂ ਵੀ ਇਲਾਜ ਕਰਨ ਦੇ ਲਈ ਆਉਣਾ, ਦਵਾ ਦਾਰੂ ਕਰਕੇ ਗੱਲਾਂ ਬਾਤਾਂ ਕਰਨੀਆਂ, ਇਹਨਾਂ ਦੇ ਕੋਲੋਂ ਦੁੱਖ ਦਰਦ ਦੁੱਖੜੇ ਸੁਣਿਆ ਕਰਨੇ। ਪੁਰਾਣੀ ਇਸ ਦੀ ਜ਼ਿੰਦਗੀ ਵਿੱਚੋਂ ਕੋਈ ਕਿੱਸੇ ਕਹਾਣੀਆਂ ਇਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾ ਕੇ ਰੱਖਿਆ ਕਰਨਾ, ਪਰਮਾਤਮਾ ਦੀਆਂ ਗੱਲਾਂ ਇਹਨਾਂ ਦੇ ਨਾਲ ਕਰਿਆ ਕਰਨੀਆਂ, ਇਹਦੇ ਵਿੱਚੋਂ ਸਕਾਰਾਤਮਕ ਭਰਿਆ ਕਰਨੀ। ਇਸਨੇ ਹਮੇਸ਼ਾ ਹੀ ਔਰਤ ਨੇ ਕਿਹਾ ਕਰਨਾ, ਮੈਂ ਤਾਂ ਆਪਣੇ ਬੱਚੇ ਤੇ ਬੋਝ ਬਣ ਗਈ ਹਾਂ। ਇਹ ਵੇਲਾ ਸੀ, ਕਮਾਈ ਕੀਤੀ ਹੋਈ ਸੀ, ਜਿਹੜੀ ਪੂੰਜੀ ਬਚੀ ਸੀ ਬੱਚੇ ਨੇ ਤਲੀ ਤੇ ਰੱਖ ਦਿੱਤੀ ਹੈ, ਮੈਂ ਤਾਂ ਉਲਟਾ ਹੁਣ ਉਹਦਾ ਨੁਕਸਾਨ ਹੀ ਕਰ ਰਹੀ ਹਾਂ। ਉਸ ਡਾਕਟਰ ਨੇ ਕਿਹਾ ਕਿ ਨਹੀਂ ਮਾਤਾ ਜੀ, ਇਸ ਤਰ੍ਹਾਂ ਨਹੀਂ ਹੁੰਦਾ, ਬੱਚੇ ਮਾਂ ਪਿਓ ਲਈ ਹੀ ਕਰਦੇ ਹਨ, ਮਾਂ ਪਿਓ ਬੱਚਿਆਂ ਲਈ ਕਰਦਾ ਹੈ, ਇਸ ਤਰੀਕੇ ਨਾਲ ਜ਼ਿੰਦਗੀ ਚੱਲਦੀ ਹੈ। ਤੁਸੀਂ ਕਿਸੇ ਕਿਸਮ ਦਾ ਮਨ ਉੱਤੇ ਬੋਝ ਨਾ ਲਿਆ ਕਰੋ। ਸਮਾਂ ਬੀਤਦਾ ਗਿਆ, ਕਿਸੇ ਨਾ ਕਿਸੇ ਤਰੀਕੇ ਉਸ ਡਾਕਟਰ ਨੇ ਇਸ ਚੀਜ਼ ਦੇ ਵਿੱਚ ਕਾਮਯਾਬੀ ਹਾਸਿਲ ਕਰ ਲਈ। ਜਿੱਥੇ ਮਾਂ ਜ਼ਿੰਦਗੀ ਜਿਉਣਾ ਨਹੀਂ ਸੀ ਚਾਹੁੰਦੀ, ਉਹਦੇ ਵਿੱਚ ਇੰਨੀ ਕੁ ਊਰਜਾ ਭਰ ਦਿੱਤੀ ਕਿ ਕੋਈ ਗੱਲ ਨਹੀਂ, ਤੁਸੀਂ ਠੀਕ ਕਰਕੇ ਹੀ ਇੱਥੋਂ ਮੈਂ ਤੁਹਾਨੂੰ ਤੋਰਾਂਗਾ। ਜਿਸ ਦਿਨ ਇੱਥੋਂ ਜਾਓਗੇ ਉਸ ਦਿਨ ਜਾ ਕੇ ਤੁਸੀਂ ਮਾਂ ਪੁੱਤ ਜੋ ਮਰਜ਼ੀ ਕਾਰੋਬਾਰ ਕਰ ਲਿਓ। ਤੁਹਾਡੇ ਕੋਲ ਜਿੰਨੀ ਵੀ ਜਮ੍ਹਾਂ ਪੂੰਜੀ ਹੈ, ਪੈਸਾ ਤੁਹਾਨੂੰ ਖਿੱਚਦਾ ਹੈ, ਤੁਸੀਂ ਆਪਣੇ ਪੈਸੇ ਨੂੰ ਜਿੰਨਾ ਮਰਜ਼ੀ ਹੋਰ ਵਧਾ ਸਕਦੇ ਹੋ। ਸੋ ਹੁਣ ਔਰਤ ਦੇ ਵਿੱਚ ਸਕਾਰਾਤਮਕਤਾ ਭਰੀ ਗਈ। ਹੁਣ ਕਾਫੀ ਜ਼ਿਆਦਾ ਦਿਨ ਹੋ ਗਏ ਤੇ 2 ਮਹੀਨਿਆਂ ਤੋਂ ਉੱਪਰ ਸਮਾਂ ਬੀਤਦਾ ਗਿਆ। ਹੁਣ ਇਹ ਔਰਤ ਬਿਲਕੁਲ ਹੀ ਤੰਦਰੁਸਤ ਹੋ ਚੁੱਕੀ ਸੀ, ਸਿਹਤਯਾਬ ਹੋ ਚੁੱਕੀ ਸੀ। ਪਰ ਹੁਣ ਇਸ ਔਰਤ ਨੂੰ ਇੱਕ ਦੁੱਖ ਹੋਰ ਬੜਾ ਸਤਾਉਣ ਲੱਗ ਗਿਆ। ਉਹ ਇਹ ਸੀ ਕਿ ਇੰਨਾ ਲੰਮਾ ਸਮਾਂ ਮੈਂ ਹਸਪਤਾਲ ਵਿੱਚ ਰਹੀ ਹਾਂ, ਜਿੰਨੇ ਦਿਨ ਮੈਨੂੰ ਇੱਥੇ ਆਈ ਨੂੰ ਹੋ ਗਏ ਹਨ, ਇਹਨਾਂ ਦਾ ਤਾਂ ਬਹੁਤ ਜ਼ਿਆਦਾ ਖਰਚਾ ਬਣ ਗਿਆ ਹੋਵੇਗਾ। ਮੇਰੇ ਪੁੱਤਰ ਦੀ ਸਾਰੀ ਜ਼ਮੀਨ ਵਿਕਣ ਤੋਂ ਬਾਅਦ ਵੀ ਪਤਾ ਨਹੀਂ ਅਸੀਂ ਛੁੱਟਣਾ ਹੈ ਕਿ ਨਹੀਂ। ਇਸ ਨੂੰ ਇਹ ਚਿੰਤਾ ਸਤਾਉਣ ਲੱਗੀ। ਉਧਰ ਜਿਹੜਾ ਇਸ ਔਰਤ ਦਾ ਬੇਟਾ ਸੀ, ਪੁੱਤਰ ਸੀ, ਉਸਨੇ ਹਸਪਤਾਲ ਵਾਲਿਆਂ ਨੂੰ ਬੇਨਤੀ ਕੀਤੀ ਕਿ ਬਹੁਤ ਦਿਨ ਹੋ ਗਏ ਹਨ, ਮੇਰੀ ਮਾਂ ਵੀ ਠੀਕ ਹੋ ਗਈ ਹੈ, ਦੱਸੋ ਉਸ ਨੂੰ ਛੁੱਟੀ ਕਦੋਂ ਦਿਓਗੇ? ਉਹ ਡਾਕਟਰ ਆਇਆ ਤੇ ਉਸਨੇ ਕਿਹਾ, ਤੁਹਾਨੂੰ ਅਗਲੇ ਦਿਨ ਯਾਨੀ ਕਿ ਕੱਲ੍ਹ ਨੂੰ ਛੁੱਟੀ ਦਿਆਂਗੇ। ਅਗਲੇ ਦਿਨ ਜਦੋਂ ਉਸਦੀ ਮਾਂ ਨੇ ਉਸਨੂੰ ਘਰੇ ਲੈ ਕੇ ਆਉਣਾ ਸੀ ਬਿੱਲ ਤਾਰਨ ਦੇ ਲਈ, ਜਦੋਂ ਉਹ ਸੰਬੰਧਿਤ ਕਾਗਜ਼ ਪੱਤਰ ਉਸਨੇ ਉਹਨਾਂ ਦੇ ਨਾਲ ਸੰਪਰਕ ਕੀਤਾ ਤੇ ਉਸਨੇ ਦੱਸਿਆ ਕਿ ਇੱਕ ਲਿਫਾਫਾ ਤੁਹਾਡਾ ਪਿਆ ਹੋਇਆ ਹੈ, ਜਿਹਦੇ ਵਿੱਚ ਤੁਹਾਡਾ ਬਿੱਲ ਬਣਾ ਕੇ ਰੱਖਿਆ ਹੋਇਆ ਹੈ, ਸੀਲ ਬੰਦ ਲਿਫਾਫਾ ਹੈ। ਇਹ ਔਰਤ ਕਹਿਣ ਲੱਗੀ, ਪੁੱਤਰ ਤੂੰ ਇਹ ਲਿਫਾਫਾ ਨਹੀਂ ਖੋਲ੍ਹੇਂਗਾ? ਮੈਂ ਦੇਖਦੀ ਹਾਂ ਇਸ ਲਿਫਾਫੇ ਦੇ ਵਿੱਚ ਜਿਹੜਾ ਪੱਤਰ ਹੈ ਉਹਦੇ 'ਤੇ ਕਿੰਨਾ ਕੁ ਬਿੱਲ ਬਣ ਚੁੱਕਾ ਹੈ।
ਕਿੰਨੀ ਕੁ ਅਸੀਂ ਫੀਸ ਅਦਾ ਕਰਨੀ ਹੈ। ਉਹ ਔਰਤ ਜਦੋਂ ਪੜ੍ਹਨ ਲੱਗੀ ਤੇ ਉਸ ਦੇ ਵਿੱਚ ਉਸਨੇ ਜੋ ਪੜ੍ਹਿਆ, ਪੜ੍ਹ ਕੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਸ ਪੱਤਰ ਦੇ ਵਿੱਚ ਲਿਖਿਆ ਸੀ ਕਿ ਮਾਤਾ ਜੀ, ਤੁਸੀਂ ਆਪਣਾ ਜੋ ਵੀ ਇਲਾਜ ਤੁਹਾਡਾ ਹੋਇਆ ਹੈ, ਜੋ ਵੀ ਤੁਹਾਡੀ ਦਵਾਈ ਤੇ ਖਰਚਾ ਲੱਗਿਆ ਹੈ, ਤੁਹਾਡੇ ਇਲਾਜ ਤੇ ਤੁਹਾਡੇ ਦਵਾ ਦਾਰੂ ਦਾ ਜੋ ਵੀ ਬਿੱਲ ਹੈ, ਅੱਜ ਤੋਂ 20 ਵਰ੍ਹੇ ਪਹਿਲਾਂ ਹੀ ਤੁਸੀਂ ਉਤਾਰ ਚੁੱਕੇ ਹੋ। ਤੁਹਾਨੂੰ ਸ਼ਾਇਦ ਯਾਦ ਨਹੀਂ, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਤੁਸੀਂ 3 ਲੱਡੂ ਤੇ ਦੁੱਧ ਦਾ ਗਿਲਾਸ ਤੇ ਉਹ ਪਾਣੀ ਦਾ ਗਿਲਾਸ, ਉਹ ਸਾਰਾ ਹੀ ਇਸੇ ਫੀਸ ਵਿੱਚ ਹੋ ਸਕਦਾ ਹੈ। ਮੈਨੂੰ ਮੇਰੀ ਮਾਂ ਨੇ ਇੱਕ ਨਸੀਹਤ ਦਿੱਤੀ ਸੀ, ਕਿਸੇ ਤੋਂ ਮੰਗਣਾ ਨਹੀਂ, ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਣਾ। ਦੂਜੀ ਨਸੀਹਤ ਮੈਨੂੰ ਤੁਸੀਂ ਦਿੱਤੀ ਸੀ, ਜੇ ਬੰਦੇ ਦੇ ਕੋਲ ਕੁਝ ਹੋਵੇ ਉਸ ਨੂੰ ਅੱਗੇ ਕਿਸੇ ਦਾ ਫਾਇਦਾ ਕਰਨਾ ਚਾਹੀਦਾ ਹੈ। ਤੁਸੀਂ ਉਸ ਦਿਨ ਮੈਨੂੰ ਕਿਹਾ ਸੀ, ਤੁਸੀਂ ਸਮਰੱਥ ਹੋ ਜਾਓ, ਮੇਰੀ ਮਦਦ ਕਰ ਦਿਓ। ਜਿਸ ਦਿਨ ਮੈਂ ਸਮਰੱਥ ਹੋ ਜਾਵਾਂਗਾ, ਮੈਂ ਅੱਗੇ ਕਿਸੇ ਦੀ ਮਦਦ ਕਰ ਦੇਵਾਂਗਾ। ਪਰਮਾਤਮਾ ਨੇ ਵਾਕਿਆ ਹੀ ਮੈਨੂੰ ਸਮਰੱਥ ਕਰ ਦਿੱਤਾ। ਮੇਰੇ ਕੋਲ ਜੋ ਵੀ ਅੱਜ ਪੂੰਜੀ ਹੈ, ਧਨ ਦੌਲਤ ਹੈ, ਰੁਤਬਾ ਹੈ, ਮੈਨੂੰ ਕਾਬਿਲ ਕੀਤਾ ਹੈ ਮੈਂ ਕਿਸੇ ਨੂੰ ਸਿਹਤਯਾਬ ਕਰ ਸਕਾਂ, ਮੈਨੂੰ ਕਾਬਿਲ ਕੀਤਾ ਹੈ ਮੈਂ ਕਿਸੇ ਦੀ ਮਦਦ ਕਰ ਸਕਾਂ। ਮੈਂ ਆਪਣੇ ਜਨਮ ਦੀ ਦਾਤੀ ਮਾਂ ਦੀ ਗੱਲ ਆਪਣੇ ਪੱਲੇ ਬੰਨ੍ਹ ਕੇ ਰੱਖੀ ਹੈ। ਉਸ ਦਿਨ ਤੋਂ ਮੈਂ ਤੁਹਾਨੂੰ ਵੀ ਮਾਂ ਹੀ ਸਮਝਿਆ ਸੀ ਤੇ ਤੁਸੀਂ ਵੀ ਮਾਂ ਵਾਲਾ ਹੀ ਫਰਜ਼ ਅਦਾ ਕੀਤਾ ਸੀ। ਮੈਨੂੰ ਪਤਾ ਹੈ ਅੱਜ ਮੈਂ ਜਿੱਥੇ ਪਹੁੰਚਿਆ ਹਾਂ ਇਹਦੇ ਵਿੱਚ ਤੁਹਾਡਾ ਵੀ ਯੋਗਦਾਨ ਹੈ। ਤੁਸੀਂ ਮੇਰੀ ਪੜ੍ਹਾਈ ਦੇ ਲਈ ਜੋ ਕੁਝ ਕੀਤਾ ਮੇਰੇ ਅੱਖੋਂ ਪਰੋਖੇ ਨਹੀਂ ਕੀਤਾ। ਮੈਂ ਸੋਚਿਆ ਸੀ 4 ਪੈਸੇ ਜੋੜ ਕੇ ਮੈਂ ਤੁਹਾਡੇ ਲਈ ਕੁਝ ਨਾ ਕੁਝ ਜ਼ਰੂਰ ਕਰਾਂਗਾ, ਪਰ ਮੈਨੂੰ ਪਤਾ ਸੀ ਤੇ ਨਾ ਤੁਸੀਂ ਤੁਹਾਡੇ ਅਸੂਲ ਇਸ ਜ਼ਿੰਦਗੀ ਨੂੰ ਆਗਿਆ ਦੇਣਗੇ ਤੇ ਨਾ ਹੀ ਮੇਰੇ ਅਸੂਲ। ਪਰਮਾਤਮਾ ਨੇ ਐਸਾ ਸਬੱਬ ਬਣਾ ਦਿੱਤਾ ਕਿ ਮੈਂ ਇਸ ਤਰੀਕੇ ਨਾਲ ਤੁਹਾਡੇ ਲਈ ਕੁਝ ਨਾ ਕੁਝ ਕਰਨ ਯੋਗ ਹੋ ਚੁੱਕਾ ਹਾਂ। ਪਰ ਜੋ ਕੁਝ ਤੁਸੀਂ ਮੇਰੇ ਲਈ ਕੀਤਾ ਉਹ ਸਭ ਤੋਂ ਵੱਡਾ ਦਾਨ ਪੁੰਨ ਸੀ। ਉਸੇ ਦੇ ਸਦਕਾ ਅੱਜ ਮੈਂ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਮਦਦ ਕਰਨ ਜੋਗਾ ਹੋ ਗਿਆ ਹਾਂ, ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਸੇਵਾ ਕਰਦਾ ਪਿਆ ਹਾਂ। ਪਰਮਾਤਮਾ ਨੇ ਮੇਰੇ ਤੋਂ ਇਹ ਸੇਵਾ ਲਈ ਹੈ। ਸਾਧ ਸੰਗਤ ਜੀ, ਇਸ ਕਹਾਣੀ ਰੂਪੀ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਜੀ ਕਿ ਜੇਕਰ ਅਸੀਂ ਕਿਸੇ ਲਈ ਕੁਝ ਚੰਗਾ ਸੋਚਦੇ ਹਾਂ ਤਾਂ ਪਰਮਾਤਮਾ ਵੀ ਸਾਡੇ ਲਈ ਚੰਗਾ ਸੋਚਦੇ ਹਨ। ਕਿਸ ਤਰੀਕੇ ਦੇ ਨਾਲ 3 ਲੱਡੂ ਇੱਕ ਦੁੱਧ ਦੇ ਗਿਲਾਸ ਨੇ ਉਸ ਬੱਚੇ ਦੀ ਜ਼ਿੰਦਗੀ ਵਿੱਚ ਇੱਕ ਕਰਾਮਾਤ ਕਰ ਦਿੱਤੀ। ਸੋ ਸਾਧ ਸੰਗਤ ਜੀ, ਆਪਣੀ ਜ਼ਿੰਦਗੀ ਵਿੱਚ ਇੱਦਾਂ ਦੇ ਦਾਨ ਪੁੰਨ ਕਰਿਆ ਕਰੋ ਕਿ ਤੁਹਾਨੂੰ ਰਹਿੰਦੀ ਦੁਨੀਆ ਤੱਕ ਲੋਕ ਯਾਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।